ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਮੈਂ ਤੁਹਾਨੂੰ ਆਪਣੇ ਅੱਖੀਂ ਡਿੱਠੀ ਕੰਨੀਂ ਸੁਣੀ ਇੱਕ ਸੱਚੀ ਕਹਾਣੀ ਦੇ ਰੂਬਰੂ ਕਰਾਉਂਦੀ ਹਾਂ। ਆਓ, ਕਹਿੰਦੇ ਆ ਕਿ ਨਿੱਤ ਦਾ ਕਲੇਸ਼ ਬਹੁਤ ਕੁਝ ਬਰਬਾਦ ਕਰ ਦਿੰਦਾ ਹੈ। ਬਹੁਤ ਰਿਸ਼ਤੇ ਨਾਤੇ, ਬਹੁਤ ਘਰ ਨਾ ਜਾਣੇ ਕੀ ਕੀ ਕੁਝ ਖਤਮ ਕਰ ਦਿੰਦਾ ਹੈ। ਬਸ ਇਸ ਗੱਲ ਦਾ ਅਹਿਸਾਸ ਕੁਝ ਲੋਕਾਂ ਨੂੰ ਬਰਬਾਦੀ ਤੋਂ ਬਾਅਦ ਹੋ ਜਾਂਦਾ ਹੈ ਤੇ ਕੁਝ ਲੋਕਾਂ ਨੂੰ ਬਰਬਾਦੀ ਤੋਂ ਬਾਅਦ ਵੀ ਨਹੀਂ ਹੁੰਦਾ। ਇਹੀ ਕਲੇਸ਼ ਮਾਨ ਸਿੰਘ ਦੇ ਘਰ ਵੜ ਗਿਆ। ਕਲੇਸ਼ ਮਾਨ ਸਿੰਘ ਦੇ ਘਰ ਵਿੱਚ ਐਸਾ ਆ ਵੜਿਆ ਕਿ ਮਾਨ ਸਿੰਘ ਉਸ ਤੋਂ ਉੱਭਰ ਨਾ ਪਾਇਆ। ਮਾਨ ਸਿੰਘ ਬਹੁਤ ਸਿੱਧਾ ਸਾਦਾ, ਭੋਲਾ ਭਾਲਾ ਤੇ ਸ਼ਰੀਫ ਬੰਦਾ ਸੀ। ਮਾਨ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਮਾਨ ਸਿੰਘ ਵੀ ਆਪਣੇ ਮਾਪਿਆਂ ਨੂੰ ਬਹੁਤ ਔਖਾ ਨਸੀਬ ਹੋਇਆ। ਮਾਨ ਸਿੰਘ ਦੇ ਮਾਂ-ਬਾਪ ਦੇ ਵਿਆਹ ਨੂੰ ਕੋਈ 14 ਸਾਲ ਹੋ ਗਏ ਸੀ। ਉਹਨਾਂ ਕੋਲ ਕੋਈ ਔਲਾਦ ਨਹੀਂ ਸੀ। ਫਿਰ ਮਾਨ ਸਿੰਘ ਬਹੁਤ ਅਰਦਾਸਾਂ, ਸੁੱਖਣਾ, ਮੰਦਰਾਂ, ਮਸੀਤਾਂ ਤੇ ਗੁਰਦੁਆਰਿਆਂ ਵਿੱਚ ਨੱਕ ਗੋਡੇ ਰਗੜ ਰਗੜ ਕੇ ਉਸਦੇ ਮਾਂ-ਬਾਪ ਨੂੰ ਮਿਲਿਆ ਸੀ। ਹੁਣ ਮਾਨ ਸਿੰਘ ਜਵਾਨ ਹੋ ਚੁੱਕਾ ਸੀ ਤੇ ਮਾਨ ਸਿੰਘ ਦਾ ਵਿਆਹ ਕਰ ਦਿੱਤਾ ਗਿਆ। ਮਾਨ ਸਿੰਘ ਦਾ ਵਿਆਹ ਮਨਮੀਤ ਕੌਰ ਨਾਲ ਤੈਅ ਹੋਇਆ। ਮਨਮੀਤ ਕੌਰ ਬਹੁਤ ਸੁਘੜ, ਸਾਊ, ਸਿਆਣੀ ਤੇ ਚੰਗੇ ਘਰ ਪਰਿਵਾਰ ਦੀ ਕੁੜੀ ਸੀ। ਮਨਮੀਤ ਕੌਰ ਦੇ ਸਮਝਦਾਰ ਤੇ ਸਾਊਪੁਣੇ ਕਾਰਨ ਸਹੁਰੇ ਪਰਿਵਾਰ ਤੇ ਪਿੰਡ ਵਿੱਚ ਬਹੁਤ ਸੋਭਾ ਕੀਤੀ ਜਾਂਦੀ। ਮਾਨ ਸਿੰਘ ਤੇ ਮਨਮੀਤ ਕੌਰ ਦੇ ਵਿਆਹ ਨੂੰ ਹੁਣ ਕੋਈ 10 ਸਾਲ ਹੋ ਗਏ ਸੀ, ਪਰ ਉਹਨਾਂ ਦੇ ਘਰ ਕੋਈ ਔਲਾਦ ਨਾ ਹੋਈ। ਹੁਣ ਮਾਨ ਸਿੰਘ ਨੂੰ ਦੂਹਰੀ ਪਰੇਸ਼ਾਨੀ ਸਤਾ ਰਹੀ ਸੀ। ਇੱਕ ਪਾਸੇ ਜਿੱਥੇ ਮਾਨ ਸਿੰਘ ਦੇ ਘਰ ਕੋਈ ਔਲਾਦ ਨਹੀਂ ਸੀ ਤੇ ਦੂਜੇ ਪਾਸੇ ਮਾਨ ਸਿੰਘ ਦੇ ਮਾਂ-ਬਾਪ। ਫਿਰ ਮਾਨ ਸਿੰਘ ਦਾ ਦੂਸਰਾ ਵਿਆਹ ਕਰਨ ਦਾ ਫੈਸਲਾ ਕਰ ਲਿਆ, ਜਿਸ ਲਈ ਮਾਨ ਸਿੰਘ ਬਿਲਕੁਲ ਖੁਸ਼ ਨਹੀਂ ਸੀ। ਪਰ ਉਹਨਾਂ ਦੀ ਪਤਨੀ ਮਨਮੀਤ ਕੌਰ ਨੇ ਵੀ ਮਾਨ ਸਿੰਘ ਨੂੰ ਦੂਸਰਾ ਵਿਆਹ ਕਰਾਉਣ ਦੇ ਲਈ ਰਾਜ਼ੀ ਕਰ ਲਿਆ।
ਮਨਮੀਤ ਕੌਰ ਮਾਨ ਸਿੰਘ ਨੂੰ ਕਹਿੰਦੀ ਕਿ ਰੱਬ ਦਾ ਵਾਸਤਾ ਜੀ, ਤੁਸੀਂ ਦੂਸਰਾ ਵਿਆਹ ਕਰਵਾ ਲਓ। ਮੈਂ ਇਸ ਘਰ ਨੂੰ ਕੋਈ ਵਾਰਿਸ ਨਹੀਂ ਦੇ ਸਕੀ ਤੇ ਤੁਹਾਡੀ ਦੂਸਰੀ ਪਤਨੀ ਹੋਵੇਗੀ, ਅਸੀਂ ਦੋਵੇਂ ਭੈਣਾਂ ਵਾਂਗ ਰਵਾਂਗੀਆਂ। ਇਸ ਗੱਲ ਦੀ ਤੁਸੀਂ ਚਿੰਤਾ ਨਾ ਕਰੋ ਤੇ ਬੇਸ਼ੱਕ ਉਸ ਬੱਚੇ ਨੂੰ ਮੈਂ ਆਪਣੀ ਕੁੱਖ ਤੋਂ ਜਨਮ ਨਾ ਦੇਵਾਂ, ਪਰ ਉਹ ਬੱਚਾ ਤੁਹਾਡਾ ਤਾਂ ਹੋਵੇਗਾ। ਇਸ ਘਰ ਦਾ ਤਾਂ ਬੂਹਾ ਤਾਂ ਖੁੱਲ੍ਹ ਜਾਵੇਗਾ। ਮੈਂ ਇਸ ਘਰ ਦਾ ਬੂਹਾ ਖੁੱਲ੍ਹਾ ਹੋਇਆ ਦੇਖਣਾ ਚਾਹੁੰਦੀ ਹਾਂ। ਤੁਸੀਂ ਮੇਰੀ ਨਹੀਂ ਤਾਂ ਬੇਬੇ ਬਾਪੂ ਦੀ ਸੁਣ ਲਓ। ਹੁਣ ਮਾਨ ਸਿੰਘ ਦਾ ਦੂਸਰਾ ਵਿਆਹ ਹੋ ਗਿਆ। ਮਾਨ ਸਿੰਘ ਦੀ ਦੂਸਰੀ ਪਤਨੀ ਗੁਰਮੀਤ ਕੌਰ ਮਨਮੀਤ ਕੌਰ ਦੇ ਸੁਭਾਅ ਦੇ ਬਿਲਕੁਲ ਉਲਟ ਸੀਗੀ। ਉਹ ਨਾ ਤਾਂ ਇੰਨੀ ਸ਼ਾਂਤ ਸੀ, ਨਾ ਸੁਭਾਅ ਦੀ ਉਹ ਇੰਨੀ ਸਿਆਣੀ, ਨਾ ਸੁਘੜ ਸਾਊ ਸੀਗੀ। ਪਰ ਆਉਂਦਿਆਂ ਹੀ ਰੱਬ ਨੇ ਉਹਨਾਂ ਦੀ ਸੁਣ ਲਈ। ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਉਧਰੋਂ ਮਨਮੀਤ ਕੌਰ ਦੀ ਕੁੱਖ ਵੀ ਹਰੀ ਹੋਈ। ਰੱਬ ਨੇ ਖੈਰ ਪਾਈ, ਉਸ ਨੂੰ ਵੀ ਪੁੱਤਰ ਦੀ ਦਾਤ ਦਿੱਤੀ। ਘਰ ਵਿੱਚ ਖੁਸ਼ੀ ਦਾ ਮਾਹੌਲ ਸੀ, ਪਰ ਮਾਨ ਸਿੰਘ ਦੀ ਦੂਸਰੀ ਪਤਨੀ ਨੂੰ ਇਹ ਗੱਲ ਬਿਲਕੁਲ ਚੰਗੀ ਨਾ ਲੱਗੀ, ਕਿਉਂਕਿ ਵਿਆਹ ਤੋਂ ਪਹਿਲਾਂ ਉਸ ਨੂੰ ਇਹ ਪਤਾ ਸੀ ਕਿ ਮਾਨ ਸਿੰਘ ਦੀ ਪਹਿਲੀ ਪਤਨੀ ਕਦੇ ਵੀ ਬੱਚੇ ਦੀ ਮਾਂ ਨਹੀਂ ਬਣ ਸਕਦੀ। ਹੁਣ ਉਸ ਦੇ ਘਰ ਰੱਬ ਨੇ ਪੁੱਤਰ ਦੀ ਦਾਤ ਦੇ ਦਿੱਤੀ ਸੀ ਤੇ ਉਸ ਨੂੰ ਇਹ ਲੱਗਾ ਕਿ ਮੇਰੇ ਪੁੱਤ ਦਾ ਹੁਣ ਇੱਕ ਹੋਰ ਸ਼ਰੀਕ ਪੈਦਾ ਹੋ ਗਿਆ ਹੈ। ਉਧਰੋਂ ਪਹਿਲਾਂ ਹੀ ਮਾਨ ਸਿੰਘ ਦੀ ਪਤਨੀ ਮਨਮੀਤ ਕੌਰ ਦੇ ਸਾਊਪੁਣੇ ਕਾਰਨ ਘਰ ਦੇ ਜੀਅ, ਭਾਵ ਮਾਨ ਸਿੰਘ ਦਾ ਮਾਤਾ ਪਿਤਾ ਤੇ ਮਾਨ ਸਿੰਘ ਵੀ ਉਸ ਦੀ ਬਹੁਤ ਕਦਰ ਕਰਦੇ ਸੀ, ਜੋ ਉਸ ਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਸੀ। ਰੱਬ ਨੇ ਮਾਨ ਸਿੰਘ ਨੂੰ ਬੇਸ਼ੱਕ ਪੁੱਤਰਾਂ ਦੀ ਦਾਤ ਤਾਂ ਦੇ ਦਿੱਤੀ ਸੀ, ਪਰ ਘਰ ਵਿੱਚ ਗੁਰਮੀਤ ਕੌਰ ਬਹੁਤ ਕਲੇਸ਼ ਰੱਖਣ ਲੱਗ ਗਈ। ਹੁਣ ਮਨਮੀਤ ਕੌਰ ਨੂੰ ਬਹੁਤ ਤੰਗ ਕਰਦੀ।
ਹੁਣ ਘਰ ਵਿੱਚ ਹਰ ਰੋਜ਼ ਬਹੁਤ ਕਲੇਸ਼ ਹੁੰਦਾ। ਕਲੇਸ਼ ਵੀ ਇਸ ਕਦਰ ਹੁੰਦਾ ਕਿ ਘਰ ਵਿੱਚ ਜੋ ਰੋਟੀ ਟੁੱਕ ਬਣਦਾ, ਉਸ ਨੂੰ ਕੋਈ ਨਾ ਖਾਂਦਾ। ਬਸ ਕਲੇਸ਼ ਕਾਰਨ ਘਰ ਦੇ ਸਾਰੇ ਜੀਆਂ ਦਾ ਮਨ ਖਰਾਬ ਹੋ ਜਾਂਦਾ। ਮਾਨ ਸਿੰਘ ਤਾਂ ਬਸ ਇਹ ਫਿਰ ਘਰੋਂ ਹੀ ਨਿਕਲ ਜਾਂਦਾ। ਉਹ ਹਰ ਰੋਜ਼ ਆਪਣੀ ਮਾਂ ਤੇ ਮਨਮੀਤ ਕੌਰ ਨੂੰ ਕੋਸਦਾ, ਕਹਿੰਦਾ ਕਿ ਤੁਸੀਂ ਤਾਂ ਮੇਰੀਆਂ ਬੇੜੀਆਂ ਵਿੱਚ ਵੱਟੇ ਪਾਏ ਨੇ, ਤੁਸੀਂ ਹੀ ਇਹਨੂੰ ਮੇਰੇ ਲਈ ਸਹੇੜਿਆ। ਗੁਰਮੀਤ ਕੌਰ ਤੋਂ ਘਰ ਵਿੱਚ ਮਨਮੀਤ ਕੌਰ ਬਿਲਕੁਲ ਸਹਾਰੀ ਨਾ ਜਾਂਦੀ। ਬਸ ਉਹੀ ਸੌਂਕਣਾਂ ਵਾਲੀ ਗੱਲ ਜੋ ਗੁਰਮੀਤ ਕੌਰ ਤੋਂ ਬਰਦਾਸ਼ਤ ਨਾ ਹੁੰਦੀ। ਉਹ ਮਨਮੀਤ ਕੌਰ ਨੂੰ ਘਰ ਵਿੱਚੋਂ ਕੱਢਣਾ ਚਾਹੁੰਦੀ ਸੀ। ਮਾਨ ਸਿੰਘ ਨੇ ਉਸ ਨੂੰ ਬਹੁਤ ਸਮਝਾਇਆ, ਉਸ ਨੂੰ ਪੁੱਛਿਆ ਕਿ ਤੂੰ ਦੱਸ, ਤੂੰ ਕੀ ਚਾਹੁੰਦੀ ਹੈ? ਤਾਂ ਬਸ ਉਸ ਦਾ ਇੱਕੋ ਜਵਾਬ, ਮੈਂ ਆਪਣੇ ਘਰ ਵਿੱਚ ਮਨਮੀਤ ਕੌਰ ਨੂੰ ਨਹੀਂ ਦੇਖਣਾ ਚਾਹੁੰਦੀ। ਬਸ ਉਸ ਨੇ ਮਨ ਬਣਾ ਲਿਆ ਸੀ ਕਿ ਮਨਮੀਤ ਕੌਰ ਨੂੰ ਘਰੋਂ ਕੱਢਣ ਦਾ। ਉਸ ਦੇ ਕਲੇਸ਼ ਹੱਥੋਂ ਦੁਖੀ ਹੋ ਕੇ ਮਾਨ ਸਿੰਘ ਕਹਿੰਦਾ ਕਿ ਮੈਂ ਫਾਹਾ ਲੈ ਕੇ ਮਰ ਜਾਊਂ ਜਾਂ ਕੁਝ ਖਾ ਕੇ ਮਰ ਜਾਊਂ, ਮੈਂ ਇਹ ਕਲੇਸ਼ ਹਰ ਰੋਜ਼ ਬਰਦਾਸ਼ਤ ਨਹੀਂ ਕਰ ਸਕਦਾ। ਮੇਰੇ ਘਰ ਦਾ ਹਰ ਰੋਜ਼ ਲੋਕ ਤਮਾਸ਼ਾ ਦੇਖਦੇ ਨੇ, ਮੇਰੀ ਜ਼ਿੰਦਗੀ ਤਾਂ ਤਮਾਸ਼ਾ ਬਣ ਚੁੱਕੀ ਏ। ਜੇ ਮੈਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਮੇਰੀ ਜ਼ਿੰਦਗੀ ਇਸ ਕਦਰ ਨਰਕ ਬਣ ਜਾਣੀ ਆ, ਤਾਂ ਮੈਂ ਕਦੇ ਵਿਆਹ ਨਾ ਕਰਵਾਉਂਦਾ, ਮੈਂ ਕਦੇ ਵੀ ਇਸ ਵਿਆਹ ਲਈ ਹਾਂ ਨਾ ਫੜਾਉਂਦਾ। ਇਹੋ ਜਿਹੀ ਜਨਾਨੀ ਤੋਂ ਬਿਨਾਂ ਮੈਂ ਬਿਨ ਔਲਾਦਾ ਹੀ ਚੰਗਾ ਸੀ। ਮਨਮੀਤ ਕੌਰ ਹਰ ਗੱਲ 'ਤੇ ਗੁਰਮੀਤ ਕੌਰ ਦੇ ਅੱਗੇ ਹਾਰ ਜਾਂਦੀ, ਚੁੱਪ ਕਰ ਜਾਂਦੀ, ਪਰ ਗੁਰਮੀਤ ਕੌਰ ਦਾ ਉਸ ਦੇ ਵੈਰ ਹੀ ਪੈ ਗਈ ਸੀ। ਗੁਰਮੀਤ ਕੌਰ ਦਾ ਵੱਸ ਚੱਲੇ ਤਾਂ ਉਸ ਨੂੰ ਘਰੋਂ ਕੱਢ ਦੇਵੇ। ਇੱਕ ਦਿਨ ਮਾਨ ਸਿੰਘ ਬਾਹਰ ਖੇਤ ਵਿੱਚ ਕੰਮ ਕਰ ਰਿਹਾ ਸੀ। ਘਰ ਦੇ ਕਲੇਸ਼ ਕਾਰਨ ਦਿਮਾਗ 'ਤੇ ਬੋਝ ਰਹਿੰਦਾ, ਹਰ ਵਕਤ ਦਿਮਾਗ ਵਿੱਚ ਘਰ ਦੇ ਮਸਲੇ ਹੀ ਚੱਲਦੇ ਰਹਿੰਦੇ ਤੇ ਜਿਸ ਕਾਰਨ ਆਪਣੇ ਕੰਮ 'ਤੇ ਪੂਰਾ ਧਿਆਨ ਨਾ ਹੋਣ ਕਾਰਨ ਅਚਾਨਕ ਖੇਤ ਵਿੱਚ ਕੰਮ ਕਰਦਿਆਂ ਕਰਦਿਆਂ ਉਸ ਦਾ ਪੈਰ ਫਿਸਲ ਗਿਆ ਤੇ ਉਹ ਮੋਟਰ ਵਾਲੀ ਖੂਹੀ ਵਿੱਚ ਡਿੱਗ ਪਿਆ ਤੇ ਉਸ ਦੀ ਮੌਤ ਹੋ ਗਈ।
ਉਸ ਦੀ ਮੌਤ ਤਾਂ ਹੋ ਗਈ, ਹੁਣ ਮਨਮੀਤ ਕੌਰ ਦੀ ਜ਼ਿੰਦਗੀ ਦੇ ਦਿਨ ਵੀ ਬੁਰੇ ਆ ਗਏ ਸਨ। ਹੁਣ ਉਸ ਨੂੰ ਗੁਰਮੀਤ ਕੌਰ ਨਾ ਟਿਕਣ ਦਿੰਦੀ ਤੇ ਘਰ ਵਿੱਚ ਅੰਤਾਂ ਦਾ ਕਲੇਸ਼। ਅੰਤਾਂ ਦੇ ਕਲੇਸ਼ ਨੂੰ ਖਤਮ ਕਰਨ ਲਈ ਕੁਝ ਸਾਂਝੇ ਰਿਸ਼ਤੇਦਾਰ, ਪਰੇ ਪੰਚਾਇਤ ਦੇ ਬੰਦੇ ਇਕੱਠੇ ਹੋਏ। ਫੈਸਲਾ ਹੋਇਆ। ਫੈਸਲਾ ਇਹ ਹੋਇਆ ਕਿ ਮਨਮੀਤ ਕੌਰ ਆਪਣੇ ਪੇਕੇ ਘਰ ਜਾ ਕੇ ਰਹੇਗੀ, ਪਰ ਉਸ ਦਾ ਪੁੱਤਰ ਜੋ ਹਾਲੇ ਬਹੁਤ ਛੋਟਾ ਸੀ, ਉਹ ਇਸੇ ਘਰ ਵਿੱਚ ਰਹੇਗਾ ਤੇ ਉਹ ਸ਼ਰਤ ਉਸ ਦਾ ਪਾਲਣ ਪੋਸ਼ਣ ਗੁਰਮੀਤ ਕੌਰ ਕਰੇਗੀ। ਗੁਰਮੀਤ ਕੌਰ ਨੇ ਝੱਟ ਹਾਂ ਕਰ ਦਿੱਤੀ। ਉਹ ਇਸ ਸ਼ਰਤ ਲਈ ਤਿਆਰ ਹੋ ਗਈ। ਮਨਮੀਤ ਕੌਰ ਸੁਲਝੀ ਤੇ ਸਮਝਦਾਰ ਹੋਣ ਕਰਕੇ ਉਸ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਸੀ। ਉਹ ਜਾਣਦੀ ਸੀ ਕਿ ਮੈਂ ਜੋ ਵੀ ਗੁਰਮੀਤ ਕੌਰ ਨੂੰ ਕਹਾਂਗੀ, ਉਹ ਬਿਲਕੁਲ ਉਸ ਦੇ ਉਲਟ ਹੀ ਕਰੇਗੀ। ਹੁਣ ਮਨਮੀਤ ਕੌਰ ਨੇ ਆਪਣੇ ਪੇਕੇ ਘਰ ਜਾਣਾ ਸੀ। ਜਾਣ ਤੋਂ ਪਹਿਲਾਂ ਉਹ ਗੁਰਮੀਤ ਕੌਰ ਨੂੰ ਕਹਿ ਕੇ ਗਈ ਕਿ ਸੁਣ ਭੈਣੇ, ਬੇਸ਼ੱਕ ਆਪਣੀ ਨਹੀਂ ਨਿਭੀ, ਪਰ ਜਾਣ ਲੱਗੀ ਤੇ ਇਹ ਜ਼ਰੂਰ ਮੇਰੇ 'ਤੇ ਅਹਿਸਾਨ ਕਰ ਦੇਈਂ ਕਿ ਤੂੰ ਮੇਰੇ ਪੁੱਤਰ ਦਾ ਪਾਲਣ ਪੋਸ਼ਣ ਵਿੱਚ ਕੋਈ ਕਮੀ ਨਾ ਛੱਡੀਂ। ਬਸ ਇਹ ਤਿੰਨ ਚਾਰ ਗੱਲਾਂ ਦਾ ਜ਼ਰੂਰ ਧਿਆਨ ਰੱਖੀਂ ਕਿ ਇੱਕ ਇਹਨੂੰ ਜ਼ਿਆਦਾ ਪੜ੍ਹਾਈ ਲਿਖਾਈ ਨਾ, ਕਿਉਂਕਿ ਪੜ੍ਹਾਈ ਲਿਖਾਈ ਵਿੱਚ ਕੁਝ ਨਹੀਂ ਪਿਆ। ਦੂਜਾ ਇਸ ਨੂੰ ਖੇਤੀਬਾੜੀ ਦੇ ਕੰਮ ਵਿੱਚ ਨਾ ਲਾਈਂ, ਐਵੇਂ ਖੇਤਾਂ ਵਿੱਚ ਮਿੱਟੀ ਨਾਲ ਮਿੱਟੀ ਹੁੰਦਾ ਫਿਰੂ। ਖੇਤਾਂ ਵਿੱਚੋਂ ਦੱਸ ਇਹਦੇ ਬਾਪ ਨੇ ਕੀ ਖੱਟਿਆ ਸੀ। ਤੀਜਾ ਉਸ ਨੂੰ ਪਰੇ ਪੰਚਾਇਤ ਨਾ ਭੇਜੀਂ, ਐਵੇਂ ਬਾਹਲਾ ਚਾਤਰ ਬਣੂ। ਗੁਰਮੀਤ ਕੌਰ ਨੇ ਉਸ ਨੂੰ ਭਰੋਸਾ ਦਿਵਾਇਆ ਕਿ ਹਾਂ, ਮੈਂ ਇਹਨਾਂ ਗੱਲਾਂ ਦਾ ਪੂਰਾ ਧਿਆਨ ਰੱਖਾਂਗੀ। ਹੁਣ ਗੁਰਮੀਤ ਕੌਰ ਦੋਹਾਂ ਬੱਚਿਆਂ ਨੂੰ ਸਾਂਭਦੀ ਪਾਲਦੀ ਉਹ ਮਨਮੀਤ ਕੌਰ ਦੇ ਬਿਲਕੁਲ ਉਲਟ ਜਾਂਦੀ। ਉਹ ਆਪਦੇ ਪੁੱਤਰ ਨੂੰ ਤਾਂ ਘਰ ਰੱਖਦੀ ਤੇ ਉਸ ਨੂੰ ਜ਼ਬਰਦਸਤੀ ਸਕੂਲ ਭੇਜਦੀ। ਉਹ ਰੋਂਦਾ ਕੁਰਲਾਉਂਦਾ ਤੇ ਕਹਿੰਦਾ, ਮੈਂ ਸਕੂਲ ਨਹੀਂ ਜਾਣਾ, ਤਾਂ ਉਹ ਕੁੱਟ ਫੈਂਟ ਕੇ ਉਸ ਨੂੰ ਸਕੂਲ ਭੇਜਦੀ। ਜਦ ਘਰ ਆਉਂਦਾ ਫਿਰ ਉਸ ਨੂੰ ਖੇਤ ਵਿੱਚ ਖੇਤੀਬਾੜੀ ਦਾ ਕੰਮ ਕਰਨ ਲਈ ਭੇਜ ਦਿੰਦੀ। ਫਿਰ ਉਹ ਜਦ ਪਿੰਡ ਵਿੱਚ ਕਿਸੇ ਮਸਲੇ 'ਤੇ ਚਾਰ ਬੰਦੇ ਇਕੱਠੇ ਹੋਣੇ ਹੁੰਦੇ ਤਾਂ ਉੱਥੇ ਉਸ ਨੂੰ ਜ਼ਰੂਰ ਭੇਜਦੀ ਤੇ ਕਹਿੰਦੀ, ਜਾ ਗੱਲਾਂ ਸੁਣ ਕੇ ਆ ਕਿ ਉੱਥੇ ਕੀ ਹੋ ਰਹੀਆਂ ਨੇ। ਇਸ ਤਰ੍ਹਾਂ ਉਹ ਬੱਚਾ ਜਿਵੇਂ ਜਿਵੇਂ ਨੌਜਵਾਨ ਹੁੰਦਾ ਗਿਆ, ਉਵੇਂ ਉਵੇਂ ਉਹ ਪੜ੍ਹ ਲਿਖ ਗਿਆ, ਖੇਤੀਬਾੜੀ ਸਿੱਖ ਗਿਆ, ਚਾਰ ਬੰਦਿਆਂ ਵਿੱਚ ਖੜ੍ਹਾ ਹੁੰਦਾ ਸੀ ਤੇ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਵੀ ਸਿੱਖ ਗਿਆ।
ਸਭ ਕੁਝ ਇਸ ਤਰ੍ਹਾਂ ਉਹ ਸਿੱਖ ਗਿਆ। ਉਸ ਨੂੰ ਪੜ੍ਹਿਆ ਲਿਖਿਆ ਹੋਣ ਕਰਕੇ ਪਿੰਡ ਦਾ ਸਰਪੰਚ ਬਣਾ ਦਿੱਤਾ ਗਿਆ। ਉਹ ਬਾਹਰ ਅੰਦਰ ਜਾਣ ਲੱਗ ਪਿਆ। ਪੜ੍ਹਿਆ ਲਿਖਿਆ ਹੋਣ ਕਰਕੇ ਹੁਣ ਉਸ ਨੇ ਆਪਣਾ ਅਤੀਤ ਵਿਚਾਰਨਾ ਸ਼ੁਰੂ ਕੀਤਾ ਤਾਂ ਉਸ ਨੂੰ ਆਪਣੇ ਪਿਤਾ ਦੀ ਮੌਤ ਤੇ ਮਾਂ ਦੀ ਦਿੱਤੀ ਹੋਈ ਕੁਰਬਾਨੀ ਦਾ ਪਤਾ ਲੱਗਾ। ਤਾਂ ਫਿਰ ਉਸਨੇ ਆਪਣੀ ਮਾਂ ਨੂੰ ਵਾਪਸ ਲਿਆ ਕੇ ਉਸ ਘਰ ਦੇ ਵਿੱਚ ਉਸਦਾ ਹੱਕ ਤੇ ਉਸਦੀ ਬਣਦੀ ਥਾਂ ਦਿੱਤੀ। ਉਧਰ ਗੁਰਮੀਤ ਕੌਰ ਦਾ ਪੁੱਤਰ ਬਿਲਕੁਲ ਅਨਪੜ੍ਹ, ਗਵਾਰ, ਨਿਕੰਮਾ ਬਣਿਆ, ਕਿਉਂਕਿ ਉਸ ਨੂੰ ਨਾ ਤਾਂ ਉਸਨੇ ਸਕੂਲ ਭੇਜਿਆ ਤੇ ਨਾਲੇ ਉਸ ਨੂੰ ਘਰ ਵਿੱਚ ਬਿਠਾ ਕੇ ਰੱਖਦੀ, ਕੰਮ ਖੇਤ ਵਿੱਚ ਕਰਨ ਲਈ ਨਾ ਜਾਣ ਦਿੰਦੀ, ਜਿਸ ਕਰਕੇ ਉਸ ਨੂੰ ਕੋਈ ਖੇਤੀਬਾੜੀ ਦਾ ਨਾ ਤਜਰਬਾ ਵੀ ਨਾ ਹੋਇਆ ਤੇ ਉਹ ਵਿਹਲਾ ਹੋਣ ਕਰਕੇ ਮਾੜੀ ਸੰਗਤ ਵਿੱਚ ਪੈ ਗਿਆ। ਹੁਣ ਉਸ ਨੂੰ ਆਪਣੀ ਸੋਚ 'ਤੇ ਪਛਤਾਵਾ ਹੋ ਰਿਹਾ ਸੀ ਕਿ ਮੈਂ ਤਾਂ ਇਸ ਦੇ ਨਾਲ ਬੁਰਾ ਵਿਵਹਾਰ ਕਰਦੀ ਸੀ, ਇਸ ਤੋਂ ਕੰਮ ਲੈਂਦੀ ਸੀ ਤੇ ਆਪਣੇ ਪੁੱਤਰ ਨੂੰ ਅੰਦਰ ਵਿਹਲਾ ਬਿਠਾ ਕੇ ਰੱਖਦੀ ਸੀ, ਪਰ ਇਹੀ ਸੋਚ ਆਪਣੇ ਪੁੱਤਰ ਲਈ ਰੱਖੀ ਹੁੰਦੀ ਤਾਂ ਅੱਜ ਇਹ ਦੇਖਣੇ ਦਿਨ ਨਾ ਵੇਖਣੇ ਪੈਂਦੇ। ਉਹ ਹੁਣ ਆਪਣੇ ਉਸ ਸੌਤੇਲੇ ਪੁੱਤਰ ਤੇ ਸੌਂਕਣ ਅੱਗੇ ਨੀਵੀਂ ਪਾ ਕੇ ਬੈਠੀ ਸੀ ਤੇ ਉਹ ਉਸ ਤੋਂ ਆਪਣੇ ਪੁੱਤਰ ਦੀ ਜ਼ਿੰਦਗੀ ਨੂੰ ਬਚਾਉਣ ਲਈ ਕਹਿ ਰਹੀ ਸੀ, ਭਾਈ ਇਸ ਤਰ੍ਹਾਂ ਬੁਰੀ ਬਚਾਉਣ ਲਈ ਕਹਿ ਰਹੀ ਸੀ, ਭਾਈ ਇਸ ਤਰ੍ਹਾਂ ਬੁਰੀ ਸੋਚ ਦਾ ਬੁਰਾ ਨਤੀਜਾ ਹੀ ਨਿਕਲਿਆ। ਕਲੇਸ਼ ਘਰ ਦਾ ਘਰ ਘਰ ਨੂੰ ਬਰਬਾਦ ਕਰ ਦਿੰਦਾ ਹੈ। ਉਸ ਦੇ ਕਲੇਸ਼ ਨੇ ਉਸ ਤੋਂ ਪਤੀ ਤੇ ਪੁੱਤਰ ਦੋਵੇਂ ਹੀ ਖੋਹ ਲਏ। ਸੋ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। Thank you, ਧੰਨਵਾਦ। ਅਗਰ ਆਪ ਸਭ ਨੂੰ ਮੇਰੀ ਵੀਡੀਓ ਪਸੰਦ ਆਈ, please like, subscribe and share to my channel. Thank you.